ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ। ਬਾਕੀ ਗਰਮੀ ਨੇ ਅੱਜ ਜ਼ੋਰ ਫੜਿਆ ਵਾ। ਤਕਰੀਬਨ 7:30 ਦਾ ਹੀ ਟਾਈਮ ਹੈ। ਦੇਖੋ ਹਲੇ ਧੁੱਪਾਂ 'ਚ ਨਿਕਲਣ ਲੱਗੀ ਹੈ, ਹੁਣੇ ਸੇਕ ਅੱਜ ਵੱਧ ਹੈ। ਅੱਜ ਦੱਖਣ ਦੁੱਖਣ ਕੁਛ ਨਹੀਂ, ਹਵਾ ਚੱਲਦੀ ਨਹੀਂ ਹੈਗੀ। ਵੈਸੇ ਮੌਸਮ ਅੱਜ ਗੜਬੜ ਜੀ ਵਾਲਾ ਲੱਗਦਾ, ਜਿੱਦਾਂ ਬੱਦਲਬਾਈ ਜੀ ਹੁੰਦੀ ਆ। ਵੀ ਇਹ ਵੱਟ ਦੀ ਨਿਸ਼ਾਨੀ ਇਹੀ ਪੈ ਜੇ ਹੁੰਦੀ, ਜਿਹੜਾ ਗਰਮੀ ਜ਼ਿਆਦਾ ਵੱਟ ਜਿਹਾ ਹੁੰਦਾ ਨਾ, ਵੀ ਮੀਂਹ ਦੇ ਚਾਂਸ ਬਣ ਜਾਂਦੇ ਆ। ਚਲੋ ਦੇਖਦੇ ਆ ਸ਼ਾਮ ਤੱਕ ਲੱਗਦਾ ਵੀ ਇਹ ਕੁਛ ਨਾ ਕੁਛ ਕਰੂਗਾ, ਜਿਹੜੇ ਹਿਸਾਬ ਦਾ ਵੱਟ ਹੈ। ਨਹੀਂ ਪਹਿਲਾਂ ਹਵਾ ਚੱਲਦੀ ਰਹੀ ਦੋ ਕੁ ਦਿਨ, ਸੋਹਣਾ ਠੰਡਾ ਚੱਲਦਾ ਰਿਹਾ। ਹੁਣ ਪਰਸੋਂ ਤੇ ਹਵਾ ਹੀ ਬੰਦ ਹੈ, ਦੱਖਣ ਜਿਹੜਾ ਚੱਲਦਾ ਤਾਂ ਬੰਦ ਜਿਹਾ ਹੋਇਆ ਵਾ। ਵੀ ਮੌਸਮ ਕੱਲ੍ਹ ਵੀ ਸ਼ਾਮ ਨੂੰ ਗੜਬੜ ਜੀ ਵਾਲਾ ਹੋਇਆ ਤਾਂ ਵੈਸੇ ਲੰਘ ਗਿਆ। ਵੀ ਅੱਜ ਹੁਣ ਸਵੇਰ ਟਾਈਮ ਵੱਟ ਪੂਰਾ ਹੈ। ਆਪਾਂ ਚੱਲੇ ਰੋਪੜ ਨੂੰ ਅੱਜ। ਵੀ ਆਪਣਾ ਜਿਹੜਾ ਟਰੈਕਟਰ ਹੈ ਨਾ, ਇਹਦੇ ਪਿਛਲੇ ਚੱਕੇ ਦੀ ਸੀਲ ਲੀਕ ਹੋਈ ਵੀ ਤੀ। ਸੀਲ ਚਲੋ ਕੱਦੀ ਲੀਕ ਇਹਦੀ ਥੋੜ੍ਹਾ ਥੋੜ੍ਹਾ ਤੁਪਕਾ ਜਿਹਾ ਕਿਤੇ ਗਿਰ ਜਾਂਦਾ, ਜੇ ਕਿਤੇ ਟੇਢਾ ਖੜ੍ਹ ਜਾਂਦਾ ਤਾਂ। ਨਹੀਂ, ਜਿੱਧਰਲੇ ਪਾਸੇ ਸੀਲ ਲੀਕ ਤੇ ਉੱਧਰ ਮਾੜਾ ਜਿਹਾ ਪਾਸਾ ਉੱਚਾ ਕਰਕੇ ਖੜ੍ਹਾ ਦੋ, ਫਿਰ ਠੀਕ ਰਹਿੰਦਾ ਤਾ। ਵੀ ਅੱਜ ਆਪਾਂ ਨੇ ਕੱਲ੍ਹ ਫੋਨ ਕਰਿਆ ਤਾਂ ਮਿਸਤਰੀ ਨੂੰ, ਕਹਿੰਦਾ ਵੀ ਸਾਜਰੇ ਲਿਆਈਂ, ਵੀ ਗਰਮੀ ਹੈਗੀ ਬਹੁਤ ਜੀ। ਮਹਾਂ ਫਿਰ ਵੀ ਟਾਈਮ, ਕਹਿੰਦਾ 8 ਕੁ ਵਜੇ ਪਹੁੰਚ ਜਾਓ। ਵੀ ਹੁਣ ਆਪਾਂ ਤਿਆਰੀ ਕਰੀ ਵੀ ਆ, 20 ਕੁ ਮਿੰਟ ਦਾ ਰਸਤਾ ਆਪਣਾ ਇੱਥੇ ਰੋਪੜ ਦਾ, 20 ਦਾ ਵੀ ਨਹੀਂ, 15 ਕੁ ਮਿੰਟ ਲੱਗਦੇ ਆ। ਚਲੋ ਤਕਰੀਬਨ 8 ਵੱਜਣੇ ਵਾਲੇ ਆ, ਆਪਾਂ 8:15 ਦੇ ਏੜ ਗੇੜ 'ਚ ਪਹੁੰਚ ਜਾਣਾ। ਦੇਖਦੇ ਵੀ ਕਿੰਨਾ ਕੰਮ ਹੈ, ਜੇ ਉਹ ਅਸਲੀ ਕਹਿੰਦੇ ਐਕਸਲ ਕੱਢ ਕੇ ਪਤਾ ਲੱਗਣਾ ਬਾਹਰ ਹੀ, ਸਾਈਜ਼ ਕਰਾਉਣਾ ਪਿਆ ਤਾਂ ਸਾਈਜ਼ ਕਰਨਾ ਪੈਣਾ। ਕਈ ਵਾਰ ਸੀਲੇ ਲੀਕ ਹੋ ਜਾਂਦੀ ਹੈ, ਸਾਈਜ਼ ਕਹਿੰਦੇ ਵੀ ਠੀਕ ਹੁੰਦਾ, ਉਹ ਖੋਲ੍ਹੇ ਤੇ ਪਤਾ ਲੱਗੂਗਾ। ਵੀ ਚਲੋ ਅੱਜ ਇਹ ਠੀਕ ਕਰਾ ਕੇ ਲਿਆਉਂਦੇ ਆ, ਕਿਉਂ ਹੁਣ ਹਲੇ ਕੰਮ ਇੰਨਾ ਹੈ ਨਹੀਂ, ਖੇਤ ਵਾਹੇ ਵੇ ਆਪਣੇ, ਧਾਨਾਂ ਦਾ ਕੰਮ ਹੈ, ਹਲੇ ਥੋੜ੍ਹਾ ਜਿਹਾ ਟਾਈਮ ਲੱਗਣਾ ਜਦ ਤੱਕ ਆਪਾਂ ਇਹਦਾ ਲਿਆਉਂਦੇ। ਸੀਲ ਜਿਹੜੀ ਹੈਗੀ ਇੱਕ ਪੁਲੀ ਵਾਲੀ ਵੀ ਇਹ ਪਿੱਛੇ ਥੋੜ੍ਹੀ ਜਿਹੀ ਕਿਤੇ, ਚਲੋ ਉੱਥੋਂ ਤੇਲ ਤਾਂ ਨਹੀਂ ਗੇਰਦੀ ਹੈਗੀ, ਊਂ ਸਲਾਬਾ ਜਿਹਾ ਰਹਿੰਦਾ, ਗਿੱਲਾ ਜਿਹਾ, ਮਿੱਟੀ ਜਿਹੀ ਲੱਗੀ ਜਾਂਦੀ ਹੁੰਦੀ ਹੈ। ਉਹ ਵੀ ਆਪਾਂ ਨੇ ਪਵਾ ਦੇਣੀ ਕਿ ਪੈਣੀ ਇੱਥੇ ਨੂੰ ਹੈ। ਕਈ ਮਿਸਤਰੀ ਦੇਖੇ ਆਪਾਂ ਵੀ ਉੱਪਰ ਟਾਪਾ ਪੱਟ ਕੇ ਪਾਉਂਦੇ ਆ ਇਹ, ਪਰ ਮਿਸਤਰੀ ਜਿਹੜਾ ਉਹ ਸਾਡੇ ਇੱਥੇ ਪਿੰਡ ਲਾਗ ਭੈਣੀ ਹੈ, ਇੱਥੇ ਦਾ ਮਿਸਤਰੀ ਆਪਣਾ ਗੋਤੀਓ ਨਾਲੇ ਵੀ ਅਸੀਂ ਪਹਿਲਾਂ ਦੀ ਕੰਮ ਇਹਨਾਂ ਕੋਲੋਂ ਹੀ ਕਰਾਉਂਦੇ, ਜਿਹੜਾ ਵੀ ਕਰਾਉਣਾ ਆਪਣਾ। ਬਾਕੀ ਇਹ ਨਾ ਪੁਲੀ ਵਾਲੀ ਜਗ੍ਹਾ 'ਚ ਨੂੰ ਹੱਥ ਪਾ ਕੇ ਅੰਦਰ ਦੇ ਨਟ ਨੁਟ ਖੋਲ੍ਹਣਾ ਹੁੰਦਾ ਕੋਈ, ਉੱਥੇ ਨੂੰ ਕਹਿੰਦੇ ਪਾ ਦਿੰਦਾ, ਵੀ ਉੱਪਰ ਟਾਪਾ ਨਹੀਂ ਪੱਟਣਾ ਪੈਂਦਾ। ਚਲੋ ਉਹਦੇ ਕਰਕੇ ਆਪਾਂ ਨੇ ਗੱਲਬਾਤ ਕਰੀ ਵੀ ਬਾਕੀ ਚੱਲਦੇ ਜੀ, ਆਪਾਂ ਦਿਖਾਉਂਦੇ ਆ ਫਿਰ ਤੁਹਾਨੂੰ ਰੋਪੜ ਜਾ ਕੇ ਹੁਣ ਮਿਸਤਰੀ ਦੇ ਕੋਲ ਵੀ ਕਿਵੇਂ ਪੈਂਦੀ ਸੀਲ, ਕਿਵੇਂ ਪਾਉਂਦਾ, ਕਿਆ ਚੀਜ਼ ਹੈ, ਸਾਈਜ਼ ਹੁੰਦਾ ਕਿ ਬਗੈਰ ਸਾਈਜ਼ 'ਚ ਸਰਦਾ, ਇਹ ਸਾਰਾ ਹੁਣ ਖੋਲ੍ਹੇ ਤੇ ਪਤਾ ਲੱਗੂਗਾ। ਚਲੋ ਠੀਕ ਹੈ ਜੀ, ਪਾਉਂਦੇ ਆ ਚਾਲੇ ਫਿਰ। ਲਓ ਜੀ, ਪਾਉਂਦੇ ਚਾਲੇ, 8 ਵੱਜ ਗਏ ਤਕਰੀਬਨ ਘਰੇ ਆਪਾਂ ਨੂੰ। ਚਲੋ 15 ਕੁ ਮਿੰਟ ਦਾ ਰਸਤਾ ਆਪਣਾ, ਰੋਪੜ ਦੇ ਉਰਲੇ ਪਾਸੇ ਦੁਕਾਨ ਹੈ ਟਰੈਕਟਰਾਂ ਦੀ। ਤੇ ਬਾਕੀ ਆਪਾਂ ਜਾ ਕੇ ਦਿਖਾਉਂਦੇ ਉੱਥੇ ਬਾਈ ਸਾਰਾ ਕੁਛ।
ਉਹ ਬਾਈ ਪਹੁੰਚ ਗਏ ਮੁੰਡੇ ਕੋਲ, ਸੰਭਾਲ ਦੀ ਡਰਾਈਵਰੀ। ਹੁਣ ਚੈੱਕ, ਪਹਿਲਾਂ 855 ਵੀ ਖੁੱਲਿਆ ਵਾ, ਇੱਕ 724 ਖੁੱਲਿਆ ਵਾ ਇਹਨਾਂ ਕੋਲ। ਇਹਦਾ ਸਟੀਅਰਿੰਗ ਸਟੂਰਿੰਗ ਦਾ ਕੰਮ ਹੋਣਾ ਮਤਲਬ ਦੀ ਖੋਲਿਆ ਵਾ ਜਗਾੜ ਜਿਹਾ ਸਾਰੇ। ਬਗੈਰ ਸਟੀਅਰਿੰਗ ਤੇ ਟਰੈਕਟਰ ਆ ਜਿਹੜਾ, ਉਹ ਪਿਆ ਸਟੀਅਰਿੰਗ। ਆਹ ਪਿਆ, ਖੁੱਲਿਆ ਵਾ ਸਟੀਅਰਿੰਗ ਇਹਦਾ। ਉਹ ਘੁੰਮਦੀ ਗਰਾਰੀ ਹੋਈ ਤਾਂ ਜੈਸ ਤੇ ਚਲਾਉਂਦੇ। ਬਾਕੀ 8 ਵਜੇ ਬੁਲਾਏ ਤੇ ਆਪਾਂ, 8:15 ਆਪਾਂ ਇਹਨਾਂ ਕੋਲ ਪਹੁੰਚ ਚੁੱਕੇ ਆ। ਹਾਲਾਤ ਤਾਂ ਬਾਈ ਬਹੁਤ ਟਰੈਕਟਰਾਂ ਦੇ ਡਾਊਨ ਕਰੇ ਹੋਏ। ਇਹਨਾਂ ਨੂੰ ਦੇਖ ਕੇ ਤਾਂ ਆਪਾਂ ਐਂ ਲੱਗਦਾ ਵੀ ਆਪਣਾ ਵਾਲਾ ਠੀਕ ਹੈ। ਲੋ ਬਾਈ, ਇਹਨੇ ਪਾਉਣੀ ਹੈ ਇਹਦੇ ਵਿੱਚ ਨਾ ਸੀਲ ਜਿਹੜੀ ਪੈਂਦੀ ਹੈ। ਹੱਥ ਦੇਖ ਲਓ ਮੁੰਡੇ ਦਾ, ਇਹਦੇ ਵਿੱਚ ਨੂੰ ਪਾ ਦੇਣਾ ਇਹਨੇ। ਅਸਲ ਵਿੱਚ ਬਰੀਕ ਹੱਥ ਵਾਲਾ ਵੀ ਚਾਹੀਦਾ ਬੰਦਾ। ਆ ਵੀ ਨਵੀਂ ਓ ਪਾ ਦੇ ਹੁਣ ਯਾਰ, ਆਹ ਸੀਲ ਵੀ ਨਵੀਂ ਓ ਪਾ ਦਿਓ ਜਿਹੜੀ। ਹਾਂ, ਇਹ ਜਦ ਵੀ ਮੈਂ ਨਵੀਂ ਪਵਾ ਕੇ ਲੈ ਗਿਆ ਤਾਂ ਫੇਰ ਇਹ ਲੀਕ ਜੀ ਕਰੀ ਗਈ ਥੋੜਾ ਥੋੜਾ, ਸਾਰੇ ਚੱਲਣ ਕਰਕੇ ਥੋੜਾ ਜਿਹਾ ਕੱਢੀ ਜਾਂਦੀ ਹੈ। ਕਰਦੇ ਹੁਣ ਵੀ ਤਸੱਲੀ ਐ। ਜੇ ਇਹਨੂੰ ਪਿੱਛੇ ਤੇ ਉੱਚਾ ਚੱਕ ਲੈਂਦੇ, ਫੇਰ ਤੇਲ ਨਾ ਨਿਕਲਦਾ।
ਇੰਨਾ ਤੇਲ ਰੋਕ ਕੇ।
ਹਾਂ, ਕਿਆ ਦਾ ਕੰਮ ਤੂੰ ਕਰ ਲੈ, ਨਹੀਂ ਸਾਨੂੰ ਕਰ ਲੈਣ ਦੇ। ਤੇ ਬੈਰਿੰਗ ਬੂਰਿੰਗ ਨੇੜੇ ਹੀ ਚੱਲਦਾ ਜਮਾਂ ਹੀ ਬਾਹਰ ਏ। ਇਹ ਜਿਹਾ ਹੁੰਦਾ ਤੇਲ।
ਪੁਰਾਣਾ ਹੋ ਗਿਆ।
ਪੁਰਾਣਾ ਹੋ ਗਿਆ। ਦੇਖੀ ਭਾਈ, ਧੰਨ ਹੈ ਜੀ ਨਾ ਹੱਥ ਪਾਲਣਾ ਇਹਦੇ, ਜਦੋਂ ਅਸੀਂ ਤਾਂ ਡਰਦੇ ਆ, ਉਹ ਬੱਚੇ ਫਸ ਜਾਵੇ ਤਾਂ। ਹਾਂ। ਲਓ ਬਾਈ।
ਹੈਂ?
ਅੰਡਰਗਰਾਉਂਡ ਪਈ ਹੁੰਦਾ।
ਮੈਨੂੰ ਪਤਾ, ਇਹਨਾਂ ਹੁਣ ਤਾਂ ਅੰਦਰ ਉਹਦੇ ਕੋਲੋਂ ਕਰਨਾ, ਜਿਹੜੇ ਦੂਰਬੀਨ ਵਾਲਾ ਕੰਮ ਕਰਨਾ।
ਹਰ ਇੱਕ ਬੰਦਾ ਟੱਪ ਪੜਦਾ ਹਰ ਬੰਦਾ।
ਹੁਣ ਇੱਕ ਇਹ ਦੂਰਬੀਨ ਕਹਿੰਦੇ ਹੁੰਦਾ, ਹੁਣ ਅੰਦਰ ਕਰ ਦਿੰਦੇ ਭਾਸਵਾਂ ਕੰਮ ਨੂੰ।
ਇਹ ਸਾਨੂੰ ਨਾ, ਦੇਖੋ, ਮੇਰੇ ਕੋਲ ਐਂ ਨਹੀਂ ਹੈਗਾ ਵੀ ਅਸੀਂ ਟਰੈਕਟਰ ਮਿਹਨਤ ਕਰਨੀ, ਮੈਂ ਕਿਸੇ ਦਾ ਟਰੈਕਟਰ ਪਿਆ ਨਹੀਂ ਖਰਾਬ ਹੋਇਆ। ਕੋਈ ਸੋਨਾਲੀਕਾ ਹੋਵੇ, ਇੰਡੋ ਫਾਰਮ ਹੋਵੇ, ਇਹ ਹੋ ਗਿਆ, ਮੈਂ ਐਕਸਲ ਵੀ ਪਾਉਣਾ, ਸਾਰੀ ਠੀਕ ਹੈ।
ਮੈਨੂੰ ਪਤਾ, ਮੈਂ ਆ ਦਿਖਾਇਆ ਨਹੀਂ, ਮੈਂ ਮੁੰਡੇ ਦਾ ਹੱਥ ਥੋੜ੍ਹਾ ਪੈਣਾ ਉਹਨਾਂ ਨੂੰ।
ਆਹ ਕੱਲ ਪ੍ਰਿੰਟ ਲੜ ਗਈ ਜੇ ਕਿਤੇ ਰੁਕ ਗਈ।
ਦੂਏ ਹੱਥ ਨਾਲ ਕੰਮ ਨਹੀਂ ਦਾ ਕਰਦਾ ਨਾ। ਲੈ ਬਾਈ, ਪਤਾ ਨਹੀਂ ਕੱਦਾ ਕਸਿਆ ਪਾਉਣਾ ਇਹ।
ਕਿੰਨੇ ਸਾਲ ਹੋ ਗਏ।
ਕੇ ਸ਼ਾਮ ਨੂੰ ਕੱਲ੍ਹ ਸ਼ਾਮ ਦੇ 3:30 ਵਜੇ ਲਾਟਰੀ ਵਾਲੇ ਔਰ ਕੱਲ੍ਹ ਲਾਟਰੀ ਦਾ 1.25 ਕਰੋੜ ਦਾ ਪਹਿਲਾ ਇਨਾਮ ਔਰ ਲੱਖ ਲੱਖ ਦੇ ਸਾਥੀ ਦਾ
ਕਿੰਨੀ ਮਿੱਟੀ ਤੇਲ ਕਰਕੇ ਇਕੱਠੀ ਹੋਈ ਵੀ ਹੈ।
ਜੰਮੀ ਗਈ।
ਹੂੰ।
1.25 ਕਰੋੜ ਦਾ ਪਹਿਲਾ ਇਨਾਮ, ਕੱਲ੍ਹ ਲਾਟਰੀ ਕੱਲ੍ਹ ਪਹਿਲਾ ਇਨਾਮ 1.25 ਕਰੋੜ, ਲੱਖ ਲੱਖ ਦੇ 10 ਇਨਾਮ ਲੱਖ ਲੱਖ।
ਇਧਰੋਂ ਤੇਲ ਨਿਕਲੂਗਾ ਹੁਣ? ਤੇਲ ਤਾਂ ਨਹੀਂ ਆਉਂਦਾ ਇਧਰ ਨੂੰ?
ਥੋੜ੍ਹਾ ਜਿਹਾ ਆਊ।
ਥੋੜ੍ਹਾ ਜਿਹਾ ਆਊਗਾ। ਇਹਦੇ ਜੈਕ ਹੋਰ ਚੱਕਦੇ ਆਏ।
ਜਿਹੜਾ ਟਿਊਬ 'ਚ ਖੜਾ ਹੁੰਦਾ ਨਾ, ਉਹ ਆਊਗਾ।
ਉਹਨੂੰ ਬੈਕ ਮੋੜ।
ਬੈਕ ਮੋੜ।
ਪੱਖੇ ਦੀ ਹਵਾ ਮਾਰ ਇੱਧਰ ਦੇ। ਲਓ ਬਾਈ, ਕਰਤਾ ਇੱਕ ਲੱਤ ਭਾਰ।
ਇਹਨੂੰ ਤੇਲ 'ਚ ਵੀ ਜਰ ਲੱਗ ਜਾਂਦੀ ਹੈ ਕਿ ਸੁੱਕਾ ਹੁੰਦਾ ਇਹ?
ਤੇਲ ਥੋੜਾ ਖੜਾ ਰਹਿੰਦਾ ਟਰੈਕਟਰ।
ਅੱਛਾ।
ਜਿਹੜਾ ਬਸ ਉੱਪਰ ਆ ਗਿਆ।
ਉਹ ਬਾਈ ਕੱਢਤਾ ਇਹਦਾ ਵੀ ਬਲੰਗੜਾ ਜਾ। ਕਿੱਧਰ ਹੁੰਦੀ ਸੀਲ? ਆਉਰੇ ਹੁੰਦੀ ਤੇ
ਔਰ ਪੈਂਦੀ ਸੀ।
ਅੱਛਾ, ਇਹਦੇ ਵਿੱਚ ਗੱਟੇ 'ਚ।
ਆ ਪੱਟ ਹੋਊਗਾ ਫਿਰ ਠੀਕ ਆ।
ਠੀਕ ਆ। ਉਹ ਬਾਈ ਇਹਦਾ ਹੀ ਆਪਰੇਸ਼ਨ ਚੱਲਦਾ ਗੱਲ ਦੀ ਗੱਲ, ਫਿਰ ਆਪਣੇ ਵਾਲਾ ਚੱਲਦਾ। ਇੱਧਰ ਇਹਦਾ 4x4 ਦੂਆ ਹੀ ਲੱਗਦਾ, ਪੂਰੇ ਟਾਇਰ ਲਾਇਆ ਵਾ। ਮੈਂ 4x4 ਹੀ ਬਣਾਤਾ ਪੂਰੇ ਟਾਇਰ ਰੱਖ ਕੇ।
ਮੁਰੇ ਕਾ ਮੁਰੇ ਟੱਪਾ ਹਾਂ ਅਨੇ ਉੱਪਰ ਉੱਪਰ। ਪੈਰ ਲੱਗਿਆ ਨਾ, ਇਹ ਥੋੜੀ ਥੱਲੇ ਕਰਨੀ ਹੱਥ ਨੂੰ।
ਹੁਣ ਅਸਲੀ ਨਾੜ ਜਿਹੜੀ ਹੈ ਉਹਦਾ ਆਪਰੇਸ਼ਨ ਹੋ ਰਿਹਾ ਬਾਈ ਇਹ। ਆਹੀ ਲੀਕ ਦੀ ਵੀ ਇੱਕ ਹੋਰ ਹੈ ਵੀ ਆਪਣਾ ਸੀਲ ਜਿਹੜਾ ਸਾਈਜ਼ ਕਰਾਉਣ ਦਾ ਉਹਦਾ ਬਚਾਅ ਹੋ ਗਿਆ ਵੀ ਉਹ ਠੀਕ ਹੈ। ਨਾਲੇ ਫਰਕ ਬਾਈ ਸਾਰਾ ਮਿਸਤਰੀ ਦਾ ਹੈ। ਮਿਸਤਰੀ ਆਪਣਾ ਗੋਤੀ ਆ, ਕਹਿੰਦਾ ਜੇ ਆਪਣਾ ਮਾਰੂਗਾ ਛਾਵਾਂ ਗੇਰੂਗਾ, ਹੈਂ। ਕਹਿੰਦੇ ਨਹੀਂ ਹੁੰਦੇ, ਸਿਆਣਿਆਂ ਦੀ ਕਹਾਵਤ ਹੈ ਵੀ ਆਪਣਾ ਗੋਤੀ ਹੈ ਬਾਈ, ਪਿੰਡ ਭੈਣੀ ਹੈ ਬਾਈ ਦਾ, ਵੀ ਬਚਾਓ ਇਹ ਕਰੂਗਾ ਆਪਣਾ ਜਿੰਨਾ ਕਰੂਗਾ।
ਇਹ ਜਾਮ ਕੀੜਾ ਆ ਗਿਆ।
ਉਹ ਹੈ ਨਾ ਬਿਮਾਰੀ ਪਾਣੀ ਦੀ ਹੈ, ਪਾਣੀ ਰਹਿਣ ਕਰਕੇ ਉਹ ਹੁਮਸ ਦੀ ਜਗ੍ਹਾ ਖੜੇ
ਇਹ ਕਹਿੰਦਾ ਵੀ ਸਾਈਜ਼ ਦੀ ਲੋੜ ਨਹੀਂ ਹੈਗੀ, ਸਾਈਜ਼ ਠੀਕ ਹੈ ਇਹਦਾ। ਸੀਲ ਇਹ ਕਿਤੇ ਚਲੋ ਖਰਾਬ ਹੋਈ ਹੋਣੀ ਆ। ਹੁਣ ਆਹ ਸੀਲ ਜਿਹੜੀ ਸੀਲ ਹੈ ਇਹ ਨਵੇਂ ਮਾਡਲ ਦੇ ਹਿਸਾਬ ਨਾਲ ਹੈ, ਇਹਨੂੰ ਡਬਲ ਟੱਕ ਹੈ।
ਪਾਣੀ ਕੱਢ ਤੇ ਦਿੱਤਾ ਉਹ ਮਾੜਾ ਮੋਟਾ ਜਿਹੜੇ ਵਿੱਚ ਰਹਿ ਗਿਆ ਨਾ ਕਿਤੇ।
ਜਦੋਂ ਪਾਣੀ ਸੀ ਨਾ, ਤੇਲ ਤਾਂ ਆਪਾਂ ਕੱਢਤਾ ਸੀ ਸਾਰਾ, ਉਹ ਫਿਰ ਵੀ ਮਾੜਾ ਮੋਟਾ ਜਿਹੜਾ ਖੁੱਲਿਆ ਨਹੀਂ ਨਾ ਵਿੱਚੋਂ, ਖੁੱਲ ਕੇ ਸਾਫ਼ ਹੁੰਦਾ ਤਾਂ ਸੀ।
ਇੱਧਰ ਬੋਲੋ।
ਹਾਂਜੀ।
ਚੱਲ ਬਈ, ਚੱਲ ਆ ਜਾ।
ਨਹੀਂ ਕੋਈ ਫਾਇਰ ਕੱਢ ਬਾਹਰ ਬਾਹਰ ਕੱਢ। ਆ ਸੋ।
ਹਾਂ ਬਾਈ, ਹੱਥ ਉਰੇ ਨੂੰ ਪਾ ਕੇ ਕਰ ਦੂੰਗਾ ਨਟ ਅੰਦਰ।
ਕਿੰਨੇ ਦਾ ਪਹਿਲਾਂ ਉਹ ਕਿੰਨੇ ਹੁੰਦਾ ਸੀ, ਮੈਨੂੰ ਪਤਾ ਹੁੰਦਾ, ਕਈ ਬੰਦੇ ਇੱਧਰ ਉੱਧਰ ਨੂੰ ਕਰ ਲੈਂਦੇ ਆ।
ਇਹਨਾਂ ਨੇ ਜਿਹੜੀ ਗੋਡਿਆਂ ਦੀ ਲੱਸੀ ਖਰਾਬ ਕਰਦੀ ਆ।
ਹਾਂ,
ਉਹ ਲੱਸੀ
ਆਹਾ ਆਹ, ਵਾਹ ਬਈ ਵਾਹ।
ਇਹ ਪਾਉਂਦਾ ਆਦਾ ਹੁਣ ਤਾਂ ਉਤਰ ਗਿਆ ਦੇਖੜੇ ਦਿਹਾੜੇ ਦੇ ਪਰਸੋਂ ਦਾ। ਭੈਣ ਚੋ ਦੋ ਸਿੱਧੀ ਆ ਗਿਆ ਭੱਜੀਆਂ ਮੱਥੇ 'ਚ।
ਉਹਲਾ ਪੰਗਾ ਲੱਤਾ ਹੁਣ ਵੱਜੀਆਂ, ਇੱਕ ਸਾਡੇ ਤਾਂ ਵੱਜਦੀ ਨਹੀਂ ਹੈਗੀ, ਤੇਰੇ ਕਾਹਤੇ ਵੱਜ ਗਈਆਂ?
ਉਹ ਥੋੜੀ ਬਾਈ ਬਾਬੇ ਆ।
ਹਟ ਜਾ, ਹਟ ਜਾ, ਹਟ ਜਾ ਤੂੰ।
ਇਹ ਮਾਰ ਖਾਂਦਾ।
ਇਹਨੇ ਪੰਗਾ ਲੱਤਾ। ਹਾਂ, ਬਸ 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 ਆਈ।
ਪੰਗਾ ਲਿੱਤਾ ਜਾਂ ਲੰਦਾ ਤਾਂ ਜ਼ਿਆਦਾ ਭੈਣ ਚੋ 15 15 ਲੜ ਜਾਂਦੇ ਸੀ ਆ ਉਹ ਤਾਂ ਪਰਦੇ ਜਾਂ ਚੜਦਾ ਹੁੰਦਾ ਹੈਗਾ।
ਜਾ ਸੋਚਿਆ ਤੇ ਚੜਦਾ।
ਆ ਦੇ ਇੱਕ ਉਰੇ
ਲੈ ਇਹ ਪਾਉਣ ਲੱਗਾ।
ਲੋ ਬਾਈ, ਕਰਤਾ ਫਿੱਟ, ਪਾਤੀਆਂ ਜਿਹੜੇ ਸੀਲਾਂ ਸੂਲਾਂ ਦੀਆਂ ਓਕੇ। ਬਾਕੀ ਆ ਵੀ ਪਾਤੀ ਜਿਹੜੀ ਗੁੱਲੇ ਵਾਲੀ ਸੀਲ ਦੀ, ਕਹਿੰਦੇ ਇਹ ਵੀ ਨਵੀਂ ਪਾਤੀ ਮੁੰਡੇ ਨੇ। ਲੈ ਹੁਣ ਤਾਂ ਲਾਤੇ ਕੋਕੇ, ਪਹਿਲਾਂ ਤਾਂ ਰਬੜ ਦੀ ਚਮਕਦੀ ਸੀ, ਹੁਣ ਤਾਂ ਐ ਮਾਰਤੀ।
ਉਹ ਲਾਇਆ ਉਹਨੇ ਮੇਰਾ ਲੋੜੀ ਥੱਲੇ ਲੋੜੀ ਉਹ ਦੇਗੀ ਉਹ ਦੂਆ ਲਿਆ ਮੈਂ।
ਲੋ ਬਾਈ, ਪਹੁੰਚ ਗਏ ਆਪਾਂ ਆਪਣੇ ਘਰਾਂ, ਪਵਾ ਲੈਂਦੀ ਸੀ ਸੀਲ ਆਹ। ਵੀ ਚਲੋ ਆਹ ਪੁਲੀ ਵਾਲੀ ਵੀ ਪੈ ਗਈ ਤੀ, ਕਹਿ ਲੱਗਦੀ ਉੱਥੇ ਤੇ ਨਾ ਇੰਨਾ ਟਾਈਮ ਤਾਂ ਖੜਦਾ ਨਹੀਂ, ਤਾਂ ਹੁਣ ਤਕਰੀਬਨ ਹੋ ਗਿਆ ਅੱਧਾ ਘੰਟਾ ਖੜੇ ਨੂੰ ਉਹਨੂੰ। ਨਹੀਂ ਉੱਥੋਂ ਤੁਪਕਾ ਜਿਹਾ ਗੇਰਨ ਲੱਗ ਜਾਂਦਾ ਇੱਥੇ ਹੇਠਾਂ। ਵੀ ਹੁਣ ਸੈੱਟ ਨਹੀਂ, ਇਹਨੂੰ ਪੱਕੀਆਂ ਇੱਟਾਂ ਰੱਖੀਆਂ ਮੈਂ ਤੇ। ਆਹ ਦੇਖੋ ਇੱਟਾਂ ਹਲੇ ਹੀ ਪਈਆਂ। ਇਹਨਾਂ ਪਰ ਟਾਇਰ ਕਰਕੇ ਖੜਾਉਣਾ ਪੈਂਦਾ ਤਾ। ਖੇਤ ਵਿੱਚ ਵੀ ਦੇਖ ਕੇ ਮਾੜਾ ਮੋਟਾ ਖੜਾਉਣਾ ਪੈਂਦਾ ਤਾ, ਨਹੀਂ ਤੇਲ ਜਿਹਾ ਗੇਰਨ ਲੱਗ ਜਾਂਦਾ ਤਾ। ਵੀ ਚਲੋ ਇਹਦਾ ਲੇਬਰ ਲੱਤੀ ਆ ਬਾਈ ਨੇ 800 ਰੁਪਈਆ। ਕਿਉਂ ਨਾ ਇੱਥੇ ਨੂੰ ਹੱਥ ਪਾ ਕੇ ਅੰਦਰ ਨਟ ਹੈ, ਗੱਲ ਚਲੋ ਕੋਈ ਬਹੁਤੀ ਵੀ ਨਹੀਂ ਹੈਗੀ, ਸਮਾਨ ਹੋਣਾ ਚਾਹੀਦਾ ਕੋਲ। ਅੰਦਰ ਦੇ ਨਟ ਇੱਥੇ ਨੂੰ ਪਾਨਾ ਪਾ ਕੇ ਖੁੱਲ੍ਹ ਗਿਆ, ਉਧਰੋਂ ਨਿਕਲ ਗਿਆ ਬਾਹਰ, ਮੁੜ ਕੇ ਹੱਥ ਪਾਉਣਾ ਪਿਆ ਨਟ ਚੜਾਉਣ ਨੂੰ। ਵੀ ਜਿਹੜਾ ਟਾਪਾ ਪੱਟ ਕੇ ਫਿਰ ਜ਼ਿਆਦਾ ਆ ਜਾਂਦਾ ਕਿ ਬਹੁਤ ਖੋਲ੍ਹਣਾ ਪੈਂਦਾ। ਵੀ ਇੱਥੇ ਨੂੰ ਹੱਥ ਪਾ ਕੇ ਅੰਦਰ ਤਾਂ ਐਕਸਲ ਖੋਲ੍ਹ ਕੇ ਬਾਹਰ ਕੱਢਤਾ, ਦੇਖੇ ਤੁਸੀਂ ਵੀਡੀਓ ਦੇ ਵਿੱਚ। ਵੀ ਚਲੋ ਠੀਕ ਹੈ ਜੀ, ਕੰਮ ਆਪਣਾ ਨਿਬੜ ਗਿਆ ਵਧੀਆ। ਵੀ ਹੁਣ ਦਿਖਾਉਂਦਾ ਤੁਹਾਨੂੰ ਜਾਨ ਮਾਹਲ ਕੰਨੀ 5-7 ਮਿੰਟ ਜਿਹੜਾ ਬਲੌਗ ਚੱਲਦਾ, ਮਸ਼ੀਨਾਂ ਪੂਰੀਆਂ ਐਨ, ਮਿਸਤਰੀ ਆਏ ਵੇ ਅੱਜ ਫੇਰ ਸਾਰੇ ਹੀ। ਤਕਰੀਬਨ ਕੰਮ ਹੁਣ ਨੇੜੇ ਜਾਂਦਾ, ਟਾਇਲ ਵਾਲਿਆਂ ਦਾ ਵੀ ਨੇੜੇ ਗਿਆ ਵਾ ਕੰਮ, ਦੂਏ ਲੂਵਰ ਵਾਲਿਆਂ ਦਾ ਵੀ। ਵੀ ਚਲੋ ਦਿਖਾਉਂਦਾ ਜੀ ਇੱਕ ਵਾਰ ਉੱਧਰ ਜਾ ਕੇ 5-7 ਮਿੰਟ ਦੀ ਵੀਡੀਓ। ਲੋ ਬਾਈ, ਚੱਲਦਾ ਟਾਇਲ ਦਾ ਕੰਮ ਹੇਠਾਂ। ਅੱਜ ਮਿਸਤਰੀ ਉੱਪਰ ਵਾਲੇ ਵੀ ਆਏ ਹੋਏ ਆ, ਪਾਇਆ ਪਿਆ ਰੌਲਾ ਉਹਨਾਂ ਨੇ ਵੀ। ਬਾਕੀ ਦੇਖੋ ਬਾਈ ਮੁੰਡੇ ਦੀ। ਕਿਆ ਹਾਲ ਹੈ? ਮੈਂ ਤਾਂ ਜਦ ਵੀ ਆਉਂਦਾ ਤੂੰ ਤਾਂ ਹੈ ਕੰਮ ਪਰੇ ਹੁੰਦਾ ਬਸ। ਹੈਂ? ਲਾਈਨਾਂ ਮਾਰਦੇ ਦਾ ਮਾਰਦਾ, ਲਾਈਨਾਂ ਮਾਰਦੇ ਦਾ ਮਾਰਦਾ।
सिस्टम पड़ गई थी ना, तो फिर मंगाई है फिर।
ਹਾਂ,
और
ਠੀਕ ਹੈ। ਲੂਵਰ ਜੇ ਪਤਾ ਨਹੀਂ ਕਦ ਬਣਾਉਂਦਾ।
हाँ जी,
ਮਹਾਂ ਲੂਵਰ ਕਦ ਬਣਾਉਂਦਾ ਹੁੰਦਾ, ਉਹਦਾ ਪਤਾ ਨਹੀਂ ਲੱਗਦਾ ਤੇਰਾ।
आप होते नहीं हो जब भी बनाते हो,
ਲੈ, ਮੈਂ ਤਾਂ ਦੇਖ ਲੈ ਕਿੰਨੀ ਵਾਰ ਲਿਆ, ਲਾਈਨਾਂ ਪਰੇ ਹੁੰਦਾ ਤੂੰ।
जब भी मैं यहाँ आता हूँ तभी आते हो आप।
ਆਹ ਇੱਧਰ ਕਿਆ ਕਰਦਾ?
आप इधर ला रहे हो।
ਇੱਧਰ ਵੀ ਪੈੜ ਦਿੱਤੀ ਕਰ ਮੁੰਡੇ ਨੇ ਸਾਰੀ। ਹਾਂ ਭਾਈ, ਰਿਸਕ ਵਾਲਾ ਹੀ ਕੰਮ ਆ। ਦੇਖੋ ਪੈੜ ਥੱਲੇ ਤੇ ਹੋਈ ਵੀ ਆ, ਬੜੀ ਉੱਚੀ ਪੈੜ ਕਰੀ ਆ।
ਆਹ ਵਰਦੀ ਨੇ ਕਿੱਥੇ ਲੱਤੀ ਹੈ? ਆਹ ਵਰਦੀ ਰਾਂਝੇ ਨੇ। ਬੜਾ ਗਰਮੀ ਵਾਲਾ ਸੂਟ ਪਵਾਇਆ ਉਹਦੇ ਤਾਂ ਬਰੀਕ ਹੈ।
हाँ।
ਇਹਦੇ ਵਿੱਚ ਲੋਹਾ ਤਾਂ ਨਹੀਂ ਹੈਗਾ? ਇਹਦੇ ਵਿੱਚ ਆ ਲੋਹਾ ਵੀ ਹੁੰਦਾ?
नहीं, एल्युमिनियम है ये।
ਅੱਛਾ, ਐਲਮੋਨੀਅਮ ਹੈ ਇਹ।
हाँ जी।
ਇਹਦਾ ਵੀ ਵਿਕ ਜਾਂਦਾ ਹੋਣਾ।
अब कौन छाटेगा इतना इतना?
ਨਾ ਨਾ, ਜਿਹੜਾ ਉਹ ਥੈਲਿਆਂ 'ਚ ਭਰ ਲਵੇ।
नहीं, ये नहीं बिकेगा क्योंकि उसमें ये प्लास्टिक भी है ना बीच में।
ਵਿੱਚੇ ਪਲਾਸਟਿਕ ਦੇ ਹਿਸਾਬ ਨਾਲ। ਪਲਾਸਟਿਕ ਦੇ ਹਿਸਾਬ ਨਾਲ 10 10 ਰੁਪਏ ਕਿਲੋ ਕਿੰਨਾ ਮਿਲਦਾ ਹੁੰਦਾ। ਖਤਮ ਹੈ ਇਹ ਬਸ।
साढ़े
ਠੀਕ ਹੈ। ਉਹ ਬੁਲਾਉਂਦਾ ਵੀ ਦੇਖਿਓ, ਤੁਹਾਨੂੰ ਬੁਲਾਉਂਦਾ ਕਿੱਧਰ ਹੈ?
हाँ जी।
ਉਹ ਬੰਦੇ ਦੋ ਹੋਰ ਪਹੁੰਚੇ ਤੁਹਾਡੇ ਹੀ।
हाँ, वो ठेकेदार आ रहा है।
ਹਾਂ, ਅੱਛਾ, ਇਹ ਠੇਕੇਦਾਰ ਹੈ।
हाँ, ठेकेदार।
ਆਹੋ ਬਾਈ, ਠੇਕੇਦਾਰ ਹੈ ਤਾਂ ਬਹੁਤ ਦੇਰ ਬਾਅਦ ਦੇਖਿਆ ਸਾਨੂੰ। ਲੈ, ਅੱਛਾ, ਇਹ ਠੇਕੇਦਾਰ ਹੈ।
ਬੱਲੇ ਹੀ ਚੱਲਦਾ ਕੰਮ, ਥੱਲੇ ਟਾਇਲ ਵਾਲੇ ਦਾ ਵੀ ਕੰਮ ਸੋਹਣਾ ਖਿੱਚਿਆ ਵਾ। ਬਾਕੀ ਆ ਵਿਹੜਾ ਰਹਿੰਦਾ ਉਹਨਾਂ ਦਾ ਲਾਉਣ ਅੱਜ, ਕੱਲ੍ਹ ਨੂੰ ਆ ਜਾਣਗੇ ਵਿਹੜੇ ਦੇ ਵਿੱਚ। ਲਓ ਬਾਈ, ਚੱਲਦਾ ਕੰਮ ਮਾਰੋ ਮਾਰ ਐਨ। ਖਿੱਚਿਆ ਵਾ ਮੁੰਡਿਆਂ ਨੇ ਕੰਮ।